ਹੈਲੋ ਪਿਆਰੇ ਵਿਦਿਆਰਥੀਓ, ਮੈਂ Rajveer Singh ਅੱਜ ਦੀ ਆਨਲਾਈਨ ਕਲਾਸ ਦੇ ਵਿੱਚ ਆਪ ਜੀ ਦਾ ਸਵਾਗਤ ਕਰਦਾ ਹਾਂ। ਅੱਜ ਦੀ ਆਨਲਾਈਨ ਕਲਾਸ ਜਮਾਤ 10ਵੀਂ ਦੇ ਅੰਤਰਗਤ ਸੁਰਜੀਤ ਪਾਤਰ ਜੀ ਦੀ ਰਚਨਾ ਕੁਝ ਕਿਹਾ ਤਾਂ, ਜੋ ਕਿ ਗਜ਼ਲ ਰੂਪ ਵਿੱਚ ਹੈ। ਆਓ ਸ਼ੁਰੂ ਕਰੀਏ ਅੱਜ ਦੀ ਰਚਨਾ। ਇਸ ਰਚਨਾ ਵਿੱਚ ਸੁਰਜੀਤ ਪਾਤਰ ਜੀ ਨੇ ਵਰਤਮਾਨ ਸਿਆਸੀ ਹਨੇਰਗਰਦੀ ਅਤੇ ਅਨਿਆਂ ਦੇ ਯੁੱਗ ਵਿੱਚ ਮਨੁੱਖੀ ਬੇਵਸੀ ਅਤੇ ਨਿਰਾਸ਼ਾ ਨੂੰ ਪੇਸ਼ ਕੀਤਾ। ਗਜ਼ਲ ਵਿੱਚ ਹੈ, ਆਰੰਭਿਕ ਸ਼ੇਰ ਵਿੱਚ ਕਹਿੰਦੇ ਨੇ ਕਿ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਕਵੀ ਕਹਿੰਦਾ ਕਿ ਜੇਕਰ ਮੈਂ ਆਪਣੀ ਗਜ਼ਲ ਰਾਹੀਂ, ਇਸ ਰਚਨਾ ਰਾਹੀਂ ਸੱਚੀ ਗੱਲ ਨਾ ਕਹੀ ਤਾਂ ਹਨੇਰਾ, ਜੋ ਅਗਿਆਨਤਾ ਦਾ ਪ੍ਰਤੀਕ ਹੈ, ਅਗਿਆਨਤਾ ਫੈਲਾਉਣ ਵਾਲੀਆਂ ਸ਼ਕਤੀਆਂ ਇਸ ਨੂੰ ਬਰਦਾਸ਼ਤ ਨਹੀਂ ਕਰ ਸਕਣਗੀਆਂ। ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਸ਼ਮਾਦਾਨ ਚਿਰਾਗਦਾਨ, ਕਿ ਅਗਰ ਮੈਂ ਗਿਆਨਤਾ ਦਾ ਚਾਨਣ ਫੈਲਾਉਣ ਵਾਲੇ ਦੀਵੇ, ਚਿਰਾਗ ਰੂਪੀ ਵਿਅਕਤੀ, ਜੇਕਰ ਮੈਂ ਚੁੱਪ ਰਿਹਾ ਤਾਂ ਗਿਆਨਤਾ ਦਾ ਚਿਰਾਗ ਫੈਲਾਉਣ ਵਾਲੇ ਦੀਵੇ ਜਾਂ ਚਿਰਾਗ ਰੂਪੀ ਵਿਅਕਤੀ ਮੈਨੂੰ ਆਪਣੀ ਆਲੋਚਨਾ ਦਾ ਸ਼ਿਕਾਰ ਬਣਾਉਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਕਵੀ ਕਹਿੰਦਾ ਕਿ ਜੇਕਰ ਅਗਿਆਨਤਾ ਦੇ ਹਨੇਰੇ ਦੇ ਪਸਾਰ ਕਰਨ ਵਾਲੀ ਰਾਤ ਵਿੱਚ ਮੇਰੇ ਗੀਤ ਦੀ ਮੌਤ ਹੋ ਗਈ, ਅਰਥਾਤ ਉਸ ਨੂੰ ਮੈਂ ਨਾ ਗਾਇਆ, ਤਾਂ ਮੇਰੇ ਜੋ ਦੋਸਤ ਨੇ, ਮਿੱਤਰ ਨੇ, ਮੇਰੀ ਇਸ ਕਮਜ਼ੋਰੀ ਨੂੰ ਸਹਿਣ ਨਹੀਂ ਕਰ ਸਕਣਗੇ ਤੇ ਉਹ ਮੈਨੂੰ ਆਪਣੀ ਆਲੋਚਨਾ ਦਾ ਸ਼ਿਕਾਰ ਬਣਾ ਲੈਣਗੇ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਕਵੀ ਕਹਿੰਦਾ ਕਿ ਮੇਰੇ ਦੇਸ਼ ਵਿੱਚ ਸਿਆਸੀ ਲੋਕਾਂ ਦੀਆਂ ਖੁਦਗਰਜ਼ੀਆਂ ਕਾਰਨ ਕਿਸੇ ਨੂੰ ਨਿਆਂ ਨਹੀਂ ਮਿਲਦਾ ਤੇ ਇੱਥੇ ਲੋਕ ਅਦਾਲਤਾਂ ਵਿੱਚ ਲੋਕਾਂ ਦੇ ਝਗੜੇ ਲਮਕਾਏ ਜਾਂਦੇ ਹਨ।
ਇਸ ਅਦਾਲਤ ਵਿੱਚ ਆਪਣੇ ਫੈਸਲਿਆਂ ਨੂੰ ਸੁਣਨ ਦੀ ਉਡੀਕ ਵਿੱਚ ਦਰੱਖਤਾਂ ਵਾਂਗ ਖੜ੍ਹੇ ਹੋਏ ਲੋਕ ਆਖਰ ਵਿੱਚ ਬੁਰੀ ਤਰ੍ਹਾਂ ਸੁੱਕ ਗਏ ਹਨ।
ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜ੍ਹੇ ਰਹਿਣਗੇ। ਤਾਂ ਕਵੀ ਕਹਿੰਦਾ ਹੈ ਕਿ ਉਹਨਾਂ ਨੂੰ ਫੈਸਲੇ ਸੁਣਨ ਲਈ ਹੋਰ ਖੜ੍ਹੇ ਰਹਿਣ ਦੀ ਲੋੜ ਨਹੀਂ ਹੈ, ਅਰਥਾਤ ਉਹਨਾਂ ਉਜੜੇ ਹੋਏ ਲੋਕਾਂ ਨੂੰ ਕਹੋ ਕਿ ਹੁਣ ਇੱਥੇ ਖੜ੍ਹਨ ਦਾ ਕੋਈ ਫਾਇਦਾ ਨਹੀਂ, ਉਹ ਆਪਣੇ ਘਰਾਂ ਨੂੰ ਪਰਤ ਜਾਣ। ਯਾਰ ਮੇਰੇ ਜੋ ਇਸ ਆਸ 'ਤੇ ਮਰ ਗਏ ਕਿ ਮੈਂ ਉਹਨਾਂ ਦੇ ਦੁੱਖ ਦਾ ਬਣਾਂਗਾ ਗੀਤ। ਕਵੀ ਕਹਿੰਦਾ ਕਿ ਜੋ ਮੇਰੇ ਦੋਸਤ, ਮਿੱਤਰ, ਪਿਆਰੇ, ਜਿਹੜੇ ਇਸ ਆਸ ਉੱਤੇ ਜ਼ਬਰ ਦਾ ਸ਼ਿਕਾਰ ਹੋ ਕੇ ਮਰ ਗਏ ਹਨ, ਕੀ ਮੈਂ ਉਹਨਾਂ ਦੇ ਦੁੱਖਾਂ ਦਾ ਗੀਤ ਬਣਾਂਗਾ, ਕੀ ਦੁਨੀਆ ਨੂੰ ਸੁਣਾਵਾਂਗਾ, ਜੇ ਮੈਂ ਚੁੱਪ ਹੀ ਰਿਹਾ, ਜੇ ਮੈਂ ਕੁਛ ਨਾ ਕਿਹਾ। ਕਵੀ ਕਹਿੰਦਾ ਕਿ ਜੇਕਰ ਮੈਂ ਚੁੱਪ ਰਿਹਾ, ਉਹਨਾਂ ਦੇ ਦੁੱਖਾਂ ਸੰਬੰਧੀ ਕੁਝ ਨਾ ਕਿਹਾ, ਤਾਂ ਮੈਨੂੰ ਡਰ ਹੈ ਕਿ ਬਣ ਕੇ ਰੂਹਾਂ ਸਦਾ ਭਟਕਦੇ ਰਹਿਣਗੇ। ਮੇਰੇ ਦੋਸਤ, ਮੇਰੇ ਮਿੱਤਰ ਅਸੰਤੁਸ਼ਟ ਰੂਹਾਂ ਬਣ ਕੇ ਸਦਾ ਇਸ ਦੁਨੀਆ ਦੇ ਅੰਦਰ ਭਟਕਦੇ ਰਹਿਣਗੇ ਤੇ ਉਹਨਾਂ ਦੀ ਗਤੀ ਨਹੀਂ ਹੋਵੇਗੀ। ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜੀ ਲਈ, ਉਹ ਜਦੋਂ ਪਰਤਣਗੇ ਉਹ ਜਦੋਂ ਦੇਸ਼ ਪਰਤਣਗੇ ਆਪਣੇ ਕਦੀ। ਕਵੀ ਕਹਿੰਦਾ ਕਿ ਜੋ ਦੇਸ਼ ਵਾਸੀ ਰੋਜੀ ਰੋਟੀ ਦੇ ਲਈ ਵਿਦੇਸ਼ਾਂ ਵਿੱਚ ਗਏ ਹੋਏ ਹਨ, ਉਹ ਜਦੋਂ ਵੀ ਆਪਣੇ ਦੇਸ਼ ਪਰਤਣਗੇ, ਵਾਪਸ ਆਉਣਗੇ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ। ਪਰਤਣਗੇ, ਕਈਆਂ ਦੇ ਪਰਤਦਿਆਂ ਹੀ ਉਹਨਾਂ ਦੇ ਮਾਂ ਦਾ ਜੋ ਸਿਵਾ ਉਹ ਬਲ ਰਿਹਾ ਹੋਵੇਗਾ ਅਤੇ ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ ਅਤੇ ਕੁਝ ਇੰਨਾ ਲੇਟ ਹੋ ਜਾਣਗੇ ਕਿ ਉਹਨਾਂ ਦੇ ਮਾਪਿਆਂ ਦੀਆਂ ਕਬਰਾਂ ਉੱਤੇ ਉੱਗੇ ਰੁੱਖਾਂ ਹੇਠ ਬੈਠ ਕੇ ਨਿਰਾਸ਼ਤਾ ਵਿੱਚ ਡੁੱਬ ਕੇ ਰਹਿ ਜਾਣਗੇ। ਕੀ ਇਹ ਇਨਸਾਫ ਹਉਮੈ ਦੇ ਪੁੱਤ ਕਰਨਗੇ? ਹਉਮੈ ਦੇ ਪੁੱਤ ਹੰਕਾਰ ਨਾਲ ਭਰੇ ਹੋਏ। ਕਵੀ ਕਹਿੰਦਾ ਕਿ ਸਾਡੇ ਦੇਸ਼ ਵਿੱਚ ਹੰਕਾਰੇ ਹੋਏ ਸਿਆਸੀ ਲੀਡਰ ਜ਼ਬਰ ਜ਼ੁਲਮ ਫੈਲਾ ਰਹੇ ਨੇ। ਕੀ ਇਹ ਖਾਮੋਸ਼ ਪੱਥਰਾਂ ਦੇ ਬੁੱਤ ਬਣ ਕੇ ਰਹਿਣ ਵਾਲੇ ਹਾਕਮ ਕੀ ਇਹ ਇਨਸਾਫ ਕਰਨਗੇ? ਕੀ ਇਹ ਖਾਮੋਸ਼ ਪੱਥਰ ਦੇ ਬੁੱਤ ਕਰਨਗੇ? ਕੀ ਇਹ ਇਨਸਾਫ ਕਰਨਗੇ? ਜੋ ਸਲੀਬਾਂ 'ਤੇ ਟੰਗੇ ਨੇ, ਲੱਥਣੇ ਨਹੀਂ। ਕਵੀ ਕਹਿੰਦਾ ਸਲੀਬਾਂ 'ਤੇ, ਸੂਲੀ 'ਤੇ, ਫਾਂਸੀ 'ਤੇ, ਕਿ ਜੋ ਸੂਲੀ 'ਤੇ ਟੰਗੇ ਗਏ ਨੇ, ਫਾਂਸੀ 'ਤੇ ਟੰਗੇ ਗਏ ਨੇ, ਉਹ ਕਦੇ ਵੀ ਥੱਲੇ ਨਹੀਂ ਲੱਥਦੇ। ਰਾਜ ਬਦਲਣਗੇ, ਸੂਰਜ ਚੜ੍ਹਨ ਲਹਿਣਗੇ। ਤਾਂ ਕਵੀ ਕਹਿੰਦਾ ਕਿ ਮੈਨੂੰ ਆਸ ਹੈ, ਮੈਨੂੰ ਆਸ ਹੈ ਕਿ ਇੱਥੇ ਇਨਸਾਫ ਮਿਲਣ ਦੀ ਆਸ ਉਦੋਂ ਹੀ ਕੀਤੀ ਜਾ ਸਕਦੀ ਹੈ ਜਦੋਂ ਰਾਜ ਬਦਲੇਗਾ। ਆਖਰ ਸੂਰਜ ਚੜ੍ਹਨ ਲਹਿਣ ਵਾਂਗ ਰਾਜ ਪਲਟਾ ਵੀ ਜ਼ਰੂਰ ਆਵੇਗਾ। ਇਹ ਜੋ ਰੰਗਾਂ 'ਚ ਚਿੱਤਰੇ ਨੇ ਖੁਰ ਜਾਣਗੇ, ਇਹ ਜੋ ਮਰਮਰ ਚੁੱਕਰੇ ਨੇ ਮਿਟ ਜਾਣਗੇ। ਕਵੀ ਕਹਿੰਦਾ ਕਿ ਇਹ ਜੋ ਰੰਗਾਂ ਦੇ ਵਿੱਚ ਚਿੱਤਰ ਖੁਰੇ ਹੋਏ ਹਨ, ਅਰਥਾਤ ਕਵੀ ਦੇ ਕਹਿਣ ਦਾ ਕਿ ਵਰਤਮਾਨ ਸਿਆਸੀ ਪ੍ਰਬੰਧ ਨੇ ਜੋ ਆਪਣੇ ਨਾਵਾਂ ਦੇ ਰੰਗਦਾਰ ਚਿੱਤਰ ਬਣਾਏ ਹੋਏ ਹਨ, ਇਹ ਵੀ ਇੱਕ ਦਿਨ ਮਿਟ ਜਾਣਗੇ, ਖੁਰ ਜਾਣਗੇ। ਇਹ ਜੋ ਮਰਮਰ ਚੁੱਕਰੇ ਨੇ ਮਿਟ ਜਾਣਗੇ ਅਤੇ ਇਹ ਜੋ ਸੰਗਮਰਮਰ ਵਿੱਚ ਘੜ ਕੇ ਆਪਣੇ ਨਾਵਾਂ ਦੇ ਜੋ ਪੱਥਰ ਲਾਏ ਹਨ, ਇਹ ਵੀ ਸਦਾ ਕਾਇਮ ਨਹੀਂ ਰਹਿਣੇ। ਬਲਦੇ ਹੱਥਾਂ ਨੇ ਜਿਹੜੇ ਹਵਾ ਵਿੱਚ ਲਿਖੇ ਹਰਫ, ਉਹੀ ਹਮੇਸ਼ਾ ਲਿਖੇ ਰਹਿਣਗੇ। ਕਵੀ ਕਹਿੰਦਾ ਕਿ ਲੋਕ ਆਗੂਆਂ ਨੇ ਲੋਕਾਂ ਦੀ ਅਗਵਾਈ ਕਰਦਿਆਂ ਜੋ ਸ਼ਬਦ ਹਵਾ ਵਿੱਚ ਲਿਖ ਦਿੱਤੇ ਹਨ, ਉਹ ਸ਼ਬਦ ਹੀ ਸਦਾ ਕਾਇਮ ਰਹਿਣਗੇ। ਅਰਥਾਤ ਕਵੀ ਦੇ ਕਹਿਣ ਦਾ ਭਾਵ ਹੈ ਕਿ ਉਹ ਲੋਕ ਜੋ ਹਿੱਤਕਾਰੀ ਕੰਮਾਂ ਦੇ ਵਿੱਚ ਨੇ, ਕਰਦੇ ਨੇ, ਉਹੀ ਸਦਾ ਅਮਰ ਰਹਿਣਗੇ। ਇਹ ਵੀ ਸ਼ਾਇਦ ਮੇਰਾ ਆਪਣਾ ਵਹਿਮ ਹੈ। ਕਵੀ ਕਹਿੰਦਾ ਕਿ ਇਹ ਵੀ ਮੇਰਾ ਸ਼ਾਇਦ ਇੱਕ ਮਨ ਦਾ ਵਹਿਮ ਹੈ ਕਿ ਕੋਈ ਦੀਵਾ ਜਗੇਗਾ ਮੇਰੀ ਕਬਰ 'ਤੇ, ਕਿ ਮੇਰੇ ਮਰਨ ਤੋਂ ਬਾਅਦ ਰਾਜ ਪਲਟਾਉਣ 'ਤੇ ਮੇਰਾ ਕੋਈ ਆਪਣਾ ਮੇਰੀ ਕਬਰ ਉੱਪਰ ਕੋਈ ਦੀਵਾ ਜਗੇਗਾ, ਅਰਥਾਤ ਮੇਰੇ ਵਿਚਾਰਾਂ ਦੀ ਕੋਈ ਮਾਨਤਾ ਹੋਵੇਗੀ। ਜੇ ਹਵਾ ਇਹੀ ਰਹੀ ਕਬਰਾਂ ਉੱਤੇ ਤਾਂ ਕੀ ਸਭ ਘਰਾਂ 'ਚ ਦੀਵੇ ਬੁਝੇ ਰਹਿਣਗੇ? ਕਵੀ ਕਹਿੰਦਾ ਕਿ ਜੇਕਰ ਇਹੀ ਹਵਾ ਚੱਲਦੀ ਰਹੀ, ਅਰਥਾਤ ਜ਼ਬਰ ਜ਼ੁਲਮ ਅਤੇ ਅਨਿਆਏ ਇਸੇ ਤਰ੍ਹਾਂ ਹੀ ਕਾਇਮ ਰਿਹਾ, ਤਾਂ ਮੈਨੂੰ ਡਰ ਹੈ ਕਿ ਕਬਰਾਂ ਉੱਪਰ ਕੋਈ ਦੀਵਾ ਤਾਂ ਕੀ, ਘਰਾਂ ਦੇ ਵੀ ਦੀਵੇ ਜਗਦੇ ਨਹੀਂ ਰਹਿਣਗੇ। ਤਾਂ ਇਹ ਆਪਣੇ ਜੋ ਵਿਚਾਰ ਸੀ ਸੁਰਜੀਤ ਪਾਤਰ ਜੀ ਦੇ ਆਪਣੀ ਇਸ ਗਜ਼ਲ ਵਿੱਚ ਦਿੱਤੇ ਨੇ ਉਹਨਾਂ ਨੇ। ਇਸ ਦੇ ਨਾਲ ਹੀ ਆਪਣੀ ਅੱਜ ਦੀ ਜੋ ਕਲਾਸ ਇੱਥੇ ਖਤਮ ਹੁੰਦੀ ਹੈ। ਧੰਨਵਾਦ।